ਮੁਕਾਬਲਾ ਦੀ ਸ਼ੁਰੂਆਤ ਖੇਡ ਮੈਦਾਨ ਹੋਣ ਜਾ ਰਹੀ ਹੈ। ਉਧਰ ਸਰਦਾਰ ਦਲਜੀਤ ਸਿੰਘ ਜੀ ਵਿਰਕ, ਸਿੱਖ ਸੁਪਰੀਮ ਸਟੱਡੀ ਨਿਊਜ਼ੀਲੈਂਡ ਦੇ ਜੋ ਕਰਤਾ ਧਰਤਾ ਨੇ ਨਾਲ।
ਠੀਕ ਹੈ ਜੀ, ਇਧਰ ਬਹੁਤ ਬਹੁਤ ਧੰਨਵਾਦ। ਹਾਂਜੀ, ਕੈਰੀ ਆਊਟ ਗਰਾਊਂਡ ਜੀ।
ਹੋਣਾ ਹੈ, ਜਿੱਥੇ ਬੁਲਾਰੇ ਟੌਪ ਦੇ ਮਾਲਕਾਂ ਨੇ ਬਹੁਤ ਵੱਡੀ ਸਾਦਗੀ ਬਖਸ਼ੀ ਕੀਤੀ ਹੈ।
ਕੀ ਨਾਂ ਜੀ?
ਆ ਜੀ, ਮੈਂ ਟੂਰਨਾਮੈਂਟ ਤੋਂ ਅ, ਪ੍ਰਬੰਧਕ ਬੋਲਦਾ।
ਹਾਂਜੀ ਸਰ।
ਆ ਟੂਰਨਾਮੈਂਟ ਜਿਹੜਾ ਹੁਣ ਸਟਾਰਟ ਹੋ ਚੁੱਕਾ, ਜਿਹੜੀਆਂ ਚਾਰ ਟੀਮਾਂ ਆ ਉਹ ਭਾਗ ਲੈਣਗੀਆਂ ਔਰ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਆ ਕਿ ਅਰਦਾਸ ਹੋ ਚੁੱਕੀ ਆ, ਬਾਬਾ ਜੀ ਆਏ ਸੀਗੇ ਔਰ ਹੁਣ ਟੂਰਨਾਮੈਂਟ ਜਿਹੜਾ ਉਹ ਸਟਾਰਟ ਹੋਊਗਾ। ਬਹੁਤ ਵਧੀਆ ਟੀਮਾਂ ਜਿਹੜੀਆਂ, ਬਹੁਤ ਉੱਚ ਕੋਟੀ ਦੇ ਪਲੇਅਰ ਜਿਹੜੇ ਆ ਉਹ ਭਾਗ ਲੈਣਗੇ। ਸੋ ਚੰਦ ਮਿੰਟਾਂ ਦੇ ਵਿੱਚ ਇਹ ਮੈਚ ਸਟਾਰਟ ਹੋਣ ਲੱਗਾ ਜੀ। ਧੰਨਵਾਦ।
ਗੋਬਿੰਦ ਪਾਤਸ਼ਾਹ ਦੇ ਚਰਨਾਂ ਕਮਲਾਂ ਨੂੰ ਪਾਵੇ ਫਤਿਹ ਭਾਵੇ। ਜਾਵੇ ਨਿਹਾਲ ਜਾਵੇ, ਸ਼ਹੀਦਾਂ ਸਿੰਘ ਦੇ ਚਰਨਾਂ ਕਮਲਾਂ ਨੂੰ ਪਾਵੇ ਫਤਿਹ ਭਾਵੇ। ਗੱਜ ਗੱਜ ਗਾਣਾ ਜਾਵੇ, ਨਿਹਾਲ ਜਾਵੇ, ਮਾਤਾ ਸਾਹਿਬ ਦੇ ਚਰਨਾਂ ਕਮਲਾਂ ਨੂੰ ਪਾਵੇ ਫਤਿਹ ਭਾਵੇ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਸੇ ਤਰ੍ਹਾਂ ਹੀ ਟੀਮਾਂ ਜਿਹੜੀਆਂ ਆਜੋ ਗਰਾਊਂਡ ਦੇ ਅੰਦਰ, ਦੋਨੋਂ ਟੀਮਾਂ ਲਾਈਨ ਅਪ ਤੇ ਸਾਡੇ ਸਤਿਕਾਰਯੋਗ ਮਹਾਂਪੁਰਸ਼ਾਂ ਵੱਲੋਂ
ਸਾਹਿਬ ਝਾਵਰ ਸਿੰਘ ਸਾਹਿਬ ਫਤਿਹ ਸਿੰਘ ਜੀ ਦੇ ਚਰਨਾਂ ਨੂੰ ਭਾਵੇ ਫਤਿਹ ਭਾਵੇ। ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਭਾਵੇ ਫਤਿਹ ਭਾਵੇ। ਗੱਜ ਗੱਜ ਗਾਣਾ ਜਾਵੇ, ਨਿਹਾਲ ਜਾਵੇ, ਸ਼ੇਰ ਦੇ ਕੋਲੀ ਸਿੰਘ ਸਿੰਘ ਦੇ ਚਰਨਾਂ ਨੂੰ ਭਾਵੇ ਫਤਿਹ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੀ ਬੇਨਤੀ ਹੈ ਜੀ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਨੇ ਸਾਡੇ ਸਤਿਕਾਰਯੋਗ ਵੀਰੂ ਭਾਜੀ ਨਾਲ ਬਿੰਦਰ ਭਾਜੀ।